Bathinda Bhajpa ਵੱਲੋਂ ਜਿੱਤ ਦਾ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ Bathinda ਦੀਆਂ। Sarup Chand Singla ਇੱਥੇ ਮੌਜੂਦ ਹੈ, Gurpreet ਸਿੰਘ Maluka ਵੀ ਇੱਥੇ ਮੌਜੂਦ ਹੈ ਤੇ ਜਿੱਤ ਦਾ ਜਸ਼ਨ ਬੜੇ ਧੂਮ-ਧਾਮ ਨਾਲ Bathinda 'ਚ ਵੀ ਜਿਹੜਾ ਮਨਾਇਆ ਜਾ ਰਿਹਾ। ਦੱਸ ਦਈਏ ਕਿ ਬਿਹਾਰ 'ਚ ਪ੍ਰਚੰਡ ਜਿੱਤ ਜਿਹੜੀ ਮਿਲੀ ਹੈ ਭਾਜਪਾ ਨੂੰ, ਉਸ ਦੀ ਜਿਹੜੀ ਖੁਸ਼ੀ Bathinda ਭਾਜਪਾ ਵੱਲੋਂ ਵੀ ਮਨਾਈ ਜਾ ਰਹੀ ਹੈ। ਸਾਡੇ ਨਾਲ Bathinda ਸ਼ਹਿਰੀ ਦੇ ਪ੍ਰਧਾਨ Sarup Chand Singla ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। Singla ਸਾਹਿਬ, ਪ੍ਰਚੰਡ ਜਿੱਤ ਹਾਸਲ ਕੀਤੀ ਹੈ ਭਾਜਪਾ ਨੇ ਬਿਹਾਰ 'ਚ, ਕੀ ਕਹਿਣਾ ਚਾਹੋਗੇ? ਜਿੱਤ ਦਾ ਜਸ਼ਨ ਤੁਸੀਂ ਵੀ ਮਨਾਇਆ Bathinda 'ਚ।
ਦੇਖੋ, ਇਹ ਜਿਹੜੀ ਜਿੱਤ ਹੈ, ਇਹ ਛੋਟੀ ਜਿੱਤ ਨਹੀਂ ਹੈ, ਜਿੱਤ ਬਹੁਤ ਵੱਡੀ ਹੈ। ਜਿੱਤ ਦਾ ਸਭ ਤੋਂ ਵੱਡਾ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਮੇਸ਼ਾ ਹੀ ਨੈਗੇਟਿਵ ਏਜੰਡਾ ਫੈਲਾਇਆ ਜਾਂਦਾ ਸੀਗਾ। ਨੈਗੇਟਿਵ ਏਜੰਡਾ ਫੈਲਾ ਕੇ, ਜਾਤੀਆਂ ਨੂੰ ਵੰਡ ਕੇ, ਉਹਨਾਂ ਨੂੰ ਮਤਲਬ ਇੱਕ ਆਪਣਾ ਵੋਟ ਬੈਂਕ ਬਣਾਇਆ ਜਾ ਰਿਹਾ ਸੀਗਾ ਤੇ ਤਰੱਕੀ ਤੇ ਖੁਸ਼ਹਾਲੀ ਨੂੰ ਖਤਮ ਕਰਨ ਵਾਸਤੇ ਝੂਠ ਪ੍ਰਚਾਰ ਤੇ ਇਸ ਤਰ੍ਹਾਂ ਦਾ ਜਿਹੜਾ ਕੀਤਾ ਜਾ ਰਿਹਾ ਸੀਗਾ, ਇਹ ਬੜੇ ਪੁਰਾਣੇ ਸਮੇਂ ਤੋਂ ਚੱਲ ਰਿਹਾ ਸੀਗਾ। ਕੁਝ ਪਰਿਵਾਰ ਆਪਣੇ ਪਰਿਵਾਰਾਂ ਨੂੰ, ਚਾਹੇ ਕਾਂਗਰਸ ਪਾਰਟੀ ਆਪਦੇ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ, ਚਾਹੇ ਲਾਲੂ ਪਰਿਵਾਰ ਦਾ ਪਰਿਵਾਰ ਹੈ, ਤੇਜਸਵੀ ਯਾਦਵ ਹੈ, ਆਪਦੇ ਪਰਿਵਾਰ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਹ ਲੋਕਾਂ ਨੂੰ ਜਿਹੜੇ ਸੀਗੇ ਗੁੰਮਰਾਹ ਕਰ ਰਹੇ ਸੀ, ਨੈਗੇਟਿਵ ਏਜੰਡਾ ਚਲਾ ਰਹੇ ਸੀਗੇ। ਲੋਕਾਂ ਨੇ ਨੈਗੇਟਿਵ ਏਜੰਡੇ ਨੂੰ ਜਿਹੜਾ ਸੀਗਾ ਉਹਨਾਂ ਦੇ ਖਤਮ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਜੋ ਨੀਤੀਆਂ ਹੈ, ਜਿਨ੍ਹਾਂ ਦੇ ਤਹਿਤ ਗਰੀਬੀ ਦੂਰ ਹੋ ਰਹੀ ਹੈ, ਦੇਸ਼ ਦੇ ਵਿੱਚ ਰੱਖਿਆ ਉਤਪਾਦ ਵੱਧ ਰਿਹਾ ਹੈ, ਦੇਸ਼ ਦੇ ਵਿੱਚ ਇੰਡਸਟਰੀ ਵਧ ਰਹੀ ਹੈ, ਦੇਸ਼ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਸਰਹੱਦਾਂ ਤੇ ਸੰਦੂਰ ਵਰਗੇ ਆਪਰੇਸ਼ਨ ਕਰਕੇ ਪਾਕਿਸਤਾਨ ਨੂੰ ਸਬਕ ਸਿਖਾਇਆ ਹੈ। ਔਰ ਮੈਂ ਕਹਿ ਸਕਦਾ ਕਿ ਹਰ ਪਾਸੇ ਤਰੱਕੀ, ਖੁਸ਼ਹਾਲੀ ਕਿਸੇ ਵੀ ਵਕਤ ਕਹਿ ਲਿਓ। ਜੇ ਅਸੀਂ ਟ੍ਰੇਨ ਦੀ ਗੱਲ ਕਰ ਲਈਏ ਤਾਂ ਵੰਦੇ ਭਾਰਤ ਟ੍ਰੇਨ, ਮੈਟਰੋ ਟ੍ਰੇਨਾਂ ਚਲਾਈਆਂ ਜਾ ਰਹੀਆਂ। ਦੇਸ਼ ਦੀ ਜੋ ਹਾਈਵੇ ਬਣ ਰਹੇ ਆ, ਵੱਡੇ ਵੱਡੇ ਹਾਈਵੇ ਬਣ ਰਹੇ ਆ, ਇਹ ਸਾਰਾ ਕੁਝ ਜਿਹੜਾ ਇਹਨੂੰ ਖਤਮ ਕਰਨ ਵਾਸਤੇ, ਲੋਕਾਂ ਨੂੰ ਭੁਲਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਏਜੰਡੇ ਵਰਤ ਕੇ, ਹੱਥਕੰਡੇ ਵਰਤ ਕੇ ਜਿਹੜਾ ਹੈਗਾ ਭ੍ਰਮਿਤ ਕੀਤਾ ਜਾ ਰਿਹਾ ਸੀਗਾ। ਅੱਜ ਇੱਕ ਸਿੰਗਲ ਸਾਈਡ ਕਾਂਗਰਸ ਪਾਰਟੀ ਜਿਹੜੀ ਰਾਸ਼ਟਰੀ ਪਾਰਟੀ ਰਹੀ ਹੈ, ਜਿਹਨੇ ਰਾਜ ਕੀਤਾ ਦੇਸ਼ ਦੇ ਉੱਤੇ ਚਾਲੀ ਪੰਤਾਲੀ ਸਾਲ, ਉਹ ਦੋ ਸੀਟਾਂ ਤੇ ਸਿਮਟੀ ਹੈ।
ਕਿਉਂ ਸਿਮਟੀ ਹੈ? ਇਹ ਰਾਹੁਲ ਗਾਂਧੀ ਦੇ ਗਲਤ ਏਜੰਡੇ ਕਾਰਨ। ਤੇਜਸਵੀ ਜੋ ਆਪਦੇ ਆਪ ਨੂੰ ਮੁੱਖ ਮੰਤਰੀ ਸਮਝਦਾ ਸੀ, ਜਿਹਨੇ ਉਪ ਮੁੱਖ ਮੰਤਰੀ ਵੀ ਅਨਾਉਂਸ ਕਰਤੇ ਸੀ, ਉਹ ਵੀਹ ਪੱਚੀ ਸੀਟਾਂ ਤੇ ਰਹਿ ਗਈ ਹੈ ਤੇ ਭਾਰਤੀ ਜਨਤਾ ਪਾਰਟੀ ਦੋ ਸੌ ਦਸ ਸੀਟਾਂ ਦੇ ਆਸ-ਪਾਸ ਜਿਹੜੀ ਹੈਗੀ ਹੈ ਸਰਕਾਰ ਬਣਾ ਰਹੀ ਹੈ। ਇੱਕ ਇਤਿਹਾਸ ਇੱਕ ਇਤਿਹਾਸ ਇੱਕ ਸਿੰਗਲ ਸਾਈਡ ਵੋਟ ਪਿਆ ਹੈ, ਉਹ ਇੱਕ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਜਿਹੜੀ ਜਿਹੜੇ ਮਾੜੇ ਲੋਕ ਸੀ, ਉਹਨਾਂ ਨੂੰ ਲੋਕਾਂ ਨੇ ਜਵਾਬ ਦਿੱਤਾ।
Singla ਸਾਹਿਬ, ਜੇ ਗੱਲ ਕਰੀਏ ਤਰਨ ਤਾਰਨ ਜਿਮਨੀ ਚੋਣ 'ਚ ਭਾਜਪਾ ਪੰਜਵੇਂ ਨੰਬਰ ਤੇ ਰਹੀ ਹੈ, ਕਿਵੇਂ ਦੇਖਦੇ ਹੋ?
ਭਾਜਪਾ ਪਹਿਲੀ ਵਾਰੀ ਉੱਥੇ ਇਲੈਕਸ਼ਨ ਲੜੀ ਹੈ। ਉਹ ਸਾਰਾ ਏਰੀਆ ਜਿਹੜਾ ਹੈਗਾ, ਉੱਥੇ ਪਹਿਲਾਂ ਕਦੇ ਵੀ ਭਾਜਪਾ ਇਲੈਕਸ਼ਨ ਨਹੀਂ ਲੜੀ, ਪਹਿਲੀ ਵਾਰੀ ਇਲੈਕਸ਼ਨ ਲੜੀ ਹੈ। ਹਰ ਪਿੰਡ ਦੇ ਵਿੱਚ ਉਹ ਵੋਟ ਪਈ ਹੈ, ਹਰ ਬੂਥ ਤੋਂ ਵੋਟ ਪਈ ਹੈ। ਸਾਡੇ ਵਾਸਤੇ ਇਹ ਬਹੁਤ ਵੱਡੀ ਉਪਲਬਧੀ ਹੈ। ਸਾਨੂੰ ਇਹ ਤੋਂ ਪਤਾ ਲੱਗ ਰਿਹਾ ਕਿ ਜੇ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਦੇ ਬੂਥ ਨਹੀਂ ਲੱਗੇ, ਜਿੱਥੇ ਸਾਡੇ ਵਰਕਰ ਨਹੀਂ ਗਏ, ਸਾਡੇ ਜਿਹੜਾ ਬਾਰਡਰ ਦਾ ਏਰੀਆ ਉੱਥੇ ਸਾਡੇ ਵਰਕਰ ਹੈ ਹੀ ਨਹੀਂ, ਗਏ ਹੀ ਨਹੀਂ, ਉੱਥੋਂ ਵੀ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ। ਇੱਕ ਆਉਣ ਵਾਲੇ ਟਾਈਮ ਦੇ ਸ਼ੁਭ ਸੰਕੇਤ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਦਾ ਸੰਕੇਤ।
ਬਿਲਕੁਲ ਜੀ ਬਿਲਕੁਲ। ਏਸੀ Bathinda ਸ਼ਹਿਰੀ ਦੇ ਪ੍ਰਧਾਨ Sarup Chand Singla ਅਤੇ ਗੁਰਪ੍ਰੀਤ ਸਿੰਘ ਮਲੂਕਾ ਵੀ ਸਾਡੇ ਨਾਲ ਮੌਜੂਦ ਹੈ, Bathinda ਦਿਹਾਤੀ ਦੇ ਪ੍ਰਧਾਨ ਹੈ। ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਕੀ ਕਹਿਣਾ ਚਾਹੋਗੇ? ਐਡੀ ਵੱਡੀ ਜਿੱਤ ਹਾਸਲ ਹੋਈ ਹੈ ਬਿਹਾਰ 'ਚ ਭਾਜਪਾ ਨੂੰ, ਅੱਜ ਜਿੱਤ ਦਾ ਜਸ਼ਨ ਵੀ Bathinda 'ਚ ਮਨਾਇਆ ਗਿਆ, ਤੁਸੀਂ ਵੀ ਪਹੁੰਚੋ, ਕੀ ਕਹਿਣਾ ਚਾਹੋਗੇ?
ਅੱਜ Bathinda ਦੀ ਇਤਿਹਾਸਕ ਧਰਤੀ ਤੇ ਜੋ ਬਿਹਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ, ਐਨਡੀਏ ਦੀ ਇਤਿਹਾਸਕ ਜਿੱਤ ਹੋਈ ਹੈ, ਬੰਪਰ ਜਿੱਤ ਹੋਈ ਹੈ, ਮੈਂ ਸਭ ਤੋਂ ਪਹਿਲਾਂ ਤਾਂ ਬਿਹਾਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਇੱਥੇ ਸਭ ਪਾਰਟੀ ਦੇ ਅਹੁਦੇਦਾਰ ਸਾਹਿਬ ਵੱਲੋਂ, ਵਰਕਰ ਸਾਹਿਬ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਬਹੁਤ ਜਸ਼ਨ ਇਹ ਮਨਾਇਆ ਗਿਆ, ਧੂਮ-ਧਾਮ ਦੇ ਨਾਲ ਖੁਸ਼ੀ ਮਨਾਈ ਗਈ ਹੈ, ਬਣਦੀ ਵੀ ਹੈ ਜਦੋਂ ਇੱਕ ਸਹੀ ਏਜੰਡੇ ਤੇ ਪਬਲਿਕ ਨੇ ਮੋਹਰ ਲਾਈ ਹੋਵੇ। ਜਿਵੇਂ ਪਹਿਲਾਂ ਸਿੰਗਲਾ ਸਾਹਿਬ ਗੱਲ ਕਰ ਰਹੇ ਸਨ ਕਿ ਜਿਹੜੀ ਪਹਿਲਾਂ ਰਾਜਨੀਤੀ ਸੀ, ਉਹ ਕੁਝ ਵਰਗਾਂ ਨੂੰ ਲੜਾ ਕੇ, ਕਿਤੇ ਜਾਤ ਦੇ ਆਧਾਰ ਤੇ, ਇੱਕ ਬੋਲੀ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਵੰਡੀਆਂ ਪਾ ਕੇ ਠੋਸ ਨੀਤੀ ਕਾਂਗਰਸ ਪਾਰਟੀ ਵੱਲੋਂ ਦੇਸ਼ ਵਾਸਤੇ ਨਹੀਂ ਸੀ ਬਣਾਈ ਗਈ, ਜਿਹਨੂੰ ਹੁਣ ਲੋਕਾਂ ਨੇ ਸਮਝ ਲਿਆ। ਬਿਹਾਰ ਦੇ ਲੋਕਾਂ ਨੇ ਇੱਕ ਡਿਵੈਲਪਮੈਂਟ ਤੇ, ਇੱਕ ਇਮਾਨਦਾਰੀ ਤੇ, ਇੱਕ ਸਰਬਪੱਖੀ ਵਿਕਾਸ ਤੇ, ਇੱਕ ਲੋਕਾਂ ਦੇ ਹਰ ਵਰਗ ਦੀ ਤਰੱਕੀ ਖੁਸ਼ਹਾਲੀ ਤੇ, ਅਮਨ ਸ਼ਾਂਤੀ ਤੇ, ਪ੍ਰੋਟੈਕਸ਼ਨ ਤੇ, ਸੇਫਟੀ ਸਿਕਿਉਰਿਟੀ ਤੇ ਮੋਹਰ ਲਾਈ ਹੈ। ਸੋ ਸਾਰੇ ਮੈਂ ਵਧਾਈ ਦਿੰਦਾ ਸਟੇਟ ਨੂੰ, ਸਾਰੇ ਵੋਟਰ ਸਾਹਿਬਾਨ ਨੂੰ ਕਿ ਬਹੁਤ ਅੱਛਾ ਫੈਸਲਾ ਕੀਤਾ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਿਹਾਰ ਦੀ ਹੋਰ ਬਹੁਤ ਤਰੱਕੀ ਤੇ ਖੁਸ਼ਹਾਲੀ ਹੋਣੀ ਹੈ, ਜਿਹਦਾ ਸਾਡੇ ਦੇਸ਼ ਦੀ ਤਰੱਕੀ ਤੇ ਖੁਸ਼ਹਾਲੀ ਦੇ ਵਿੱਚ ਅਹਿਮ ਯੋਗਦਾਨ ਪਏਗਾ। ਸੋ ਇਹ ਹਿੱਸਾ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ, ਉਹਨਾਂ ਦੇ ਹਿੱਸੇ ਆਉਂਦੀਆਂ ਇਹ ਗੱਲਾਂ ਕਿ ਜਿਹਦੇ ਚ ਦੇਸ਼ ਨੂੰ ਵੀ ਤਰੱਕੀ ਖੁਸ਼ਹਾਲੀ ਵੱਲ ਲੈ ਕੇ ਜਾਣਾ ਔਰ ਹਰ ਨਾਗਰਿਕ ਦਾ ਵੀ ਖਿਆਲ ਰੱਖਣਾ, ਸਾਰੇ ਵਰਗਾਂ ਦਾ ਵੀ ਖਿਆਲ ਰੱਖਣਾ, ਜਿੱਥੇ ਕਿਸੇ ਜਿਸ ਸੂਬੇ ਨੂੰ, ਜਿਸ ਵਰਗ ਨੂੰ ਜਿਸ ਤਰ੍ਹਾਂ ਦੀ ਸਕੀਮ ਦੀ ਜ਼ਰੂਰਤ ਹੈ, ਉਹਨੂੰ ਲਾਗੂ ਕਰਨਾ, ਉਹਨੂੰ ਉਹਦੇ ਦੁਆਰ ਤੱਕ ਪਹੁੰਚਾਉਣਾ, ਤਾਂ ਕਿ ਹਰ ਜਿਹੜਾ ਨਾਗਰਿਕ ਹੈ ਦੇਸ਼ ਦਾ, ਉਹ ਖੁਸ਼ਹਾਲ ਹੋਵੇ। ਸੋ ਇਸ ਕਰਕੇ ਇਹ ਬਿਹਾਰ ਦੇ ਲੋਕਾਂ ਨੇ ਸੋਚਿਆ ਕਿ ਜੇ ਸਾਡੀ ਤਰੱਕੀ ਖੁਸ਼ਹਾਲੀ, ਸਾਡੇ ਪਰਿਵਾਰਾਂ ਦੀ ਚੜ੍ਹਦੀ ਕਲਾ, ਸਾਡਾ ਬੱਚੇ ਬੱਚੇ ਦੀ ਖੁਸ਼ਹਾਲੀ ਇਸੇ ਵਿੱਚ ਹੀ ਹੈ ਜੇ ਅਸੀਂ ਬਹੁਤ ਸੰਮਤੀ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ, ਐਨਡੀਏ ਨੂੰ ਇੱਥੇ ਲਿਆਵਾਂਗੇ, ਉਹਨਾਂ ਦੀ ਸਰਕਾਰ ਬਣਾਵਾਂਗੇ ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਤਮ ਨਿਰਭਰਤਾ ਜਿਹੜੀ ਉਹ ਵਧੇਗੀ, ਹਰ ਤਰ੍ਹਾਂ ਬਿਹਾਰ ਜਿਹੜਾ ਵਧੇ ਫੁੱਲੇਗਾ। ਸੋ ਇਸ ਕਰਕੇ ਬੜੀ ਸਿਆਣਪ ਦੇ ਨਾਲ ਸਾਰੇ ਵੋਟਰ ਸਾਹਿਬਾਨਾਂ ਨੇ ਫੈਸਲਾ ਕੀਤਾ ਤੇ ਇੱਕ ਇਤਿਹਾਸਕ ਜਿੱਤ ਹੋਈ ਆ, ਜਿਹਦੀ ਮੈਂ ਬਹੁਤ ਬਹੁਤ ਮੁਬਾਰਕਬਾਦ।
ਮਲੂਕਾ ਸਾਹਿਬ, ਜੇ ਗੱਲ ਕਰੀਏ ਦੋ ਹਜ਼ਾਰ ਸਤਾਈ ਦੀ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਭਾਜਪਾ ਦੀ?
ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਜੀ। ਭਾਰਤੀ ਜਨਤਾ ਪਾਰਟੀ ਨੈਗੇਟਿਵ ਰਾਜਨੀਤੀ ਨਹੀਂ ਕਰਦੀ, ਹਮੇਸ਼ਾ ਪੋਜ਼ਿਟਿਵ ਰਾਜਨੀਤੀ, ਹਰ ਪੱਖ ਨੂੰ ਦੇਖ ਕੇ ਕਿ ਕਿਸ ਤਰ੍ਹਾਂ ਸਟੈਪ ਬਾਈ ਸਟੈਪ ਬਾਈ ਚੱਲਣਾ ਹੈ ਔਰ ਕਿਸ ਤਰ੍ਹਾਂ ਹਰ ਚੀਜ਼ ਤੇ ਪਹਿਰਾ ਦੇਣਾ। ਜੋ ਪੰਜਾਬ ਦੇ ਵਿੱਚ ਹੈ, ਬੜੇ ਬੂਥ ਲੈਵਲ ਤੇ, ਬੂਥ ਦੀ ਮਜ਼ਬੂਤੀ ਤੇ ਕੰਮ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਸ ਤਰ੍ਹਾਂ ਹਰਿਆਣਾ, ਬਿਹਾਰ, ਜੋ ਲੋਕਾਂ ਨੂੰ ਆਸ ਨਹੀਂ ਸੀ, ਉਸ ਤੋਂ ਬਹੁਤ ਵੱਧ ਕੇ, ਉਹ ਤੋਂ ਉਲਟ ਨਤੀਜੇ ਆਏ ਨੇ ਐਨਡੀਏ ਦੇ ਹੱਕ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ। ਇਸੇ ਤਰ੍ਹਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਪੰਜਾਬ ਦੇ ਰਿਜ਼ਲਟ ਵੀ ਜਿਹੜੇ ਹੈਰਾਨੀਜਨਕ ਹੋਣਗੇ ਔਰ ਇਸ ਸੂਬੇ ਦੇ ਵੀ ਲੋਕ ਚਾਹੁੰਦੇ ਆ ਇੱਥੇ ਅਮਨ ਸ਼ਾਂਤੀ ਚਾਹੁੰਦੇ ਆ, ਇੱਥੇ ਇਹ ਸੂਬੇ ਦੀ ਡਿਵੈਲਪਮੈਂਟ ਚਾਹੁੰਦੇ ਆ, ਹਰ ਤਰ੍ਹਾਂ ਦੀ ਭਲਾਈ ਚਾਹੁੰਦੇ ਆ, ਇੱਥੇ ਨਸ਼ਿਆਂ ਦਾ ਖਾਤਮਾ ਚਾਹੁੰਦੇ ਆ, ਇੱਥੇ ਬੇਰੁਜ਼ਗਾਰੀ ਦਾ ਖਾਤਮਾ ਚਾਹੁੰਦੇ ਆ, ਤੇ ਉਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਇਹ ਲੋਕੀ ਸਮਝਦੇ ਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਇਸੇ ਤਰ੍ਹਾਂ ਹੀ ਜਿਵੇਂ ਆ ਦੋ ਸਟੇਟਾਂ ਦੇ ਵਿੱਚ ਬਹੁਤ ਸੰਮਤੀ ਨਾਲ ਸਰਕਾਰ ਬਣਾਈ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇੱਥੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਵਧਾਈ।
ਬਿਲਕੁਲ ਜੀ ਬਿਲਕੁਲ, ਏਸੀ ਭਾਜਪਾ ਆਗੂ ਜਿਨ੍ਹਾਂ ਨੇ ਕਿਹਾ ਕਿ ਜੋ ਬਿਹਾਰ 'ਚ ਭਾਜਪਾ ਨੂੰ ਬਹੁਤ ਵੱਡੀ ਜਿੱਤ ਹਾਸਲ ਹੋਈ ਹੈ, ਉਸ ਨੂੰ ਦੇਖਦੇ ਹੋਏ Bathinda 'ਚ ਧੂਮ ਧੜੱਕੇ ਨਾਲ ਜਿਹੜਾ ਜਸ਼ਨ ਮਨਾਇਆ ਗਿਆ ਤੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਵੀ ਭਾਜਪਾ ਦੀ ਸਰਕਾਰ ਜਿਹੜੀ ਜ਼ਰੂਰ ਬਣੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, Bathinda.